ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਤੇ ਆਪਾਂ ਨੀਚੇ ਵਾਲੀ ਸਿਲਾਈ ਛੱਡ ਕੇ ਤੇ ਚਾਰ ਸਿਲਾਈਆਂ ਇਹਨਾਂ ਦੀਆਂ ਬਣਾ ਲਈਆਂ, ਦੋ ਕੁੰਡੇ ਉਲਟੇ ਦੋ ਸਿੱਧੇ, ਇਹ ਆਪਣੀਆਂ ਚਾਰ ਸਿਲਾਈਆਂ ਬਣੀਆਂ ਹੋਈਆਂ ਜੀ। ਤੇ ਡਿਜ਼ਾਈਨ ਤੁਸੀਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਜਲਦੀ ਵੀ ਬਹੁਤ ਬਣਦਾ, ਬਹੁਤ ਪਿਆਰਾ ਲੱਗਦਾ, ਰੈਡੀਮੇਡ ਕੋਟੀ ਸਵੈਟਰ ਵਾਂਗੂ ਲੱਗਦਾ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਬਣਾਉਣਾ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਆਪਾਂ ਇੱਕ ਕੁੰਡਾ ਤਾਰਾਂਗੇ, ਆਹ ਵਾਲਾ ਕੁੰਡਾ ਆਪਾਂ ਤਾਰ ਲਿਆ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਆਪਣੇ ਕੋਲੇ ਆ ਦੋ ਕੁੰਡੇ ਆ ਸਿੱਧੇ ਬਣਾਏ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਇਹਨਾਂ ਤੇ ਆਪਾਂ ਹੁਣ ਜਿਹੜੇ ਆ ਕੁੰਡੇ ਆ ਵਿੱਚ ਇਹ ਆਪਾਂ ਤਿੰਨ ਕੁੰਡੇ ਗਿਣ ਲੈਣੇ, 1 2 3 ਛੱਡ ਦੇਣੇ ਆ ਤੇ ਆਪਾਂ ਇੱਥੋਂ ਦੀ ਸਿਲਾਈ ਪਾਉਣੀ ਹੈ ਜੀ। ਇੱਕ ਕੁੰਡਾ ਬਣਾ ਲਵਾਂਗੇ ਤਾਂ ਦੋਨੇ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਇੱਥੋਂ ਦੀ ਆਪਾਂ ਸਿਲਾਈ ਫੇਰ ਪਾਉਣੀ ਆ, ਇੱਕ ਕੁੰਡਾ ਆਪਾਂ ਹੋਰ ਬਣਾ ਲਵਾਂਗੇ। ਲਓ ਜੀ, ਆਪਾਂ ਦੋ ਕੁੰਡੇ ਬਣਾ ਲਏ ਦੋਨਾਂ ਕੁੰਡਿਆਂ ਦੇ ਬਾਹਰ ਸਿੱਧੇ ਕੁੰਡਿਆਂ ਦੇ ਨਾਲ, ਦੋ ਕੁੰਡੇ ਉਲਟੇ। ਇੱਥੇ ਫੇਰ ਆਪਾਂ 1 2 3 4 3 ਆਹ ਛੱਡ ਦੇਣੇ ਆਪਾਂ ਇੱਧਰੋਂ ਕੁੰਡੇ ਜਿਹੜੇ ਆਹ ਲਸਰਾਂ ਤਿੰਨ ਧਾਗੇ ਤੇ ਇੱਕ ਕੁੰਡਾ ਬਣਾ ਲੈਣਾ। ਸਿੱਧੇ ਕੁੰਡੇ ਆਪਾਂ ਜਿਹੜੇ ਆਪਾਂ ਸਿੱਧੇ ਬਣਾ ਲੈਣੇ ਆ। ਉੱਥੋਂ ਦੀ ਫੇਰ ਆਪਾਂ ਸਿਲਾਈ ਪਾਉਣੀ ਆ, ਇੱਕ ਕੁੰਡਾ ਹੋਰ ਬਣਾ ਲਾਂਗੇ। ਦੋ ਕੁੰਡੇ ਉਲਟੇ, ਆਪਾਂ ਹੁਣ ਇਸ ਤਰ੍ਹਾਂ ਹੀ ਸਾਰੇ ਕੁੰਡੇ, ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਬਣਾ ਲੈਣੀ ਆ। ਜਿਹੜੇ ਸਿੱਧੇ ਕੁੰਡੇ ਆਪਾਂ ਉਹਨਾਂ ਦੇ ਆਸੇ-ਪਾਸੇ ਇੱਕ ਇੱਕ ਕੁੰਡਾ ਬਣਾ ਲੈਣਾ। ਦੋਵਾਂ ਕੁੰਡਿਆਂ ਦੇ ਵਿਚਾਲੋਂ ਕੁੰਡਾ ਚੱਕ ਕੇ ਇੱਕ ਅਗਲੇ ਪਾਸੇ ਬਣਾ ਲੈਣਾ, ਇੱਕ ਆਪਾਂ ਪਿਛਲੇ ਪਾਸੇ ਬਣਾ ਲੈਣਾ।
ਬਹੁਤ ਹੀ ਸੌਖਾ ਹੈ ਜੀ, ਕੋਈ ਔਖਾ ਨਹੀਂ ਹੈਗਾ, ਆਸਾਨੀ ਨਾਲ ਬਣ ਜਾਂਦਾ। ਹੁਣ ਆਪਾਂ ਆ ਗਏ ਜੀ ਉਲਟੇ ਪਾਸੇ। ਇੱਕ ਕੁੰਡਾ ਆਪਾਂ ਤਾਰਿਆ, 2 ਕੁੰਡੇ ਸਿੱਧੇ। ਆਹ ਵਾਲਾ ਕੁੰਡਾ ਹੁਣ ਆਪਾਂ ਇਹਨੂੰ ਖਾਲੀ ਤਾਰ ਲਵਾਂਗੇ ਜਿਹੜਾ ਆਪਾਂ ਬਣਾਇਆ ਸੀਗਾ। 2 ਕੁੰਡੇ ਉਲਟੇ, ਇੱਧਰ ਵੀ ਆਪਾਂ ਇਹ ਕੁੰਡਾ ਤਾਰ ਲੈਣਾ, ਇਹਨੂੰ ਆਪਾਂ ਬਣਾਉਣਾ ਨਹੀਂ ਹੈਗਾ। ਦੋਨਾਂ ਪਾਸਿਆਂ ਤੋਂ ਆਪਾਂ ਇਹਨੂੰ ਖਾਲੀ ਤਾਰ ਲੈਣਾ। ਲਓ ਜੀ, ਆਪਾਂ 2 ਸਿਲਾਈਆਂ ਬਣਾ ਲਈਆਂ ਡਿਜ਼ਾਈਨ ਦੀਆਂ। 4 ਸਿਲਾਈਆਂ ਆਪਾਂ ਪਹਿਲਾਂ ਬਣਾਈਆਂ ਸੀ, 2 ਸਿਲਾਈਆਂ ਆਪਾਂ ਹੁਣ ਬਣਾ ਲਈਆਂ, 6 ਸਿਲਾਈਆਂ ਹੋ ਗਈਆਂ। ਹੁਣ ਆ ਗਈ ਜੀ ਆਪਣੀ 7ਵੀਂ ਸਿਲਾਈ। ਆਹ ਇੱਕ ਕੁੰਡਾ ਬਣਾਵਾਂਗੇ ਹੁਣ। ਪਹਿਲਾਂ 2 ਬਣਾਉਂਦੇ ਸੀ, ਹੁਣ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਇਹਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਿਆਂਗੇ।
ਦੋ ਕੁੰਡੇ ਸਿੱਧੇ ਬਣਾ ਲਾਂਗੇ। ਇਹਨੂੰ ਇਸ ਤਰ੍ਹਾਂ ਬਦਲ ਕੇ ਕੁੰਡੇ ਨੂੰ ਇਸ ਕੁੰਡੇ ਨਾਲ ਲੈ ਲਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਤੇ ਹੁਣ ਆਪਾਂ ਆਹ ਕੁੰਡਾ ਇੱਧਰੋਂ ਲੈ ਲਾਂਗੇ, ਫਿਰ ਦੋਵਾਂ ਦਾ ਇੱਕ, ਦੋ ਕੁੰਡੇ ਸਿੱਧੇ। ਇਹਨੂੰ ਇਸ ਤਰ੍ਹਾਂ ਬਦਲ ਕੇ ਇੱਧਰਲੇ ਪਾਸੇ ਦੋਵਾਂ ਦਾ ਇੱਕ, ਇਹਨੂੰ ਇਹਦੇ ਨਾਲ, ਜਿਹੜੇ ਸਾਡੇ ਕੋਲੇ ਵਿਚਾਲੇ ਦੋ ਦੋ ਕੁੰਡੇ ਉਲਟੇ ਬਣਾਏ ਸੀ ਉਹਨਾਂ ਨਾਲ ਲੈ ਕੇ ਅਸੀਂ ਹੁਣ ਇਹਨਾਂ ਨੂੰ ਕੁੰਡਿਆਂ ਨੂੰ ਘਟਾ ਦੇਣਾ ਜੀ। ਇਹਨੂੰ ਇਸ ਤਰ੍ਹਾਂ ਘਟਾ ਦਾਂਗੇ, ਇਹ ਤਾਂ ਆਪਣਾ ਕੁੰਡਾ ਇਸ ਤਰ੍ਹਾਂ ਸਿੱਧਾ ਹੀ ਬਣ ਜਾਂਦਾ ਹੈ। ਇਹ ਦੇਖੋ ਕਿੰਨਾ ਸੋਹਣਾ ਬਣਿਆ ਡਿਜ਼ਾਈਨ। ਉਲਟੀ ਸਾਈਡ ਆ ਗਏ ਜੀ ਆਪਾਂ ਹੁਣ। ਉਲਟੀ ਸਾਈਡ ਆਪਾਂ ਇਹ ਸਿਲਾਈ ਪੂਰੀ ਉਲਟੇ ਉਲਟੇ ਬਣਾਵਾਂਗੇ ਜੀ। ਹਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਸਿੱਧੀ ਸਿੱਧੀ ਬਣਾਈ ਸੀ। ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ ਫਿਰ ਤੋਂ। ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਦੋ ਸਿੱਧੇ, ਸੇਮ ਵਾਲੇ ਜਿਹੜੇ ਆਪਾਂ 2 ਕੁੰਡੇ ਉਲਟੇ 2 ਸਿੱਧੇ ਬਣਾਏ ਸੀ, ਉਹੀ ਉਹੀ ਆਪਾਂ ਬਣਾਵਾਂਗੇ। ਇਸ ਤਰ੍ਹਾਂ ਆਪਾਂ ਬਣਾ ਕੇ ਤੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ 4 ਸਲਾਈਆਂ ਫਿਰ ਬਣਾ ਲਈਆਂ, 2 ਸਲਾਈਆਂ ਪਲੇਨ ਕੱਢ ਕੇ 4 ਸਲਾਈਆਂ ਆਪਾਂ ਫਿਰ ਬਣਾ ਲਈਆਂ। ਤੇ ਹੁਣ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਡਿਜ਼ਾਈਨ। ਇੱਕ ਕੁੰਡਾ ਤਾਰਿਆ, 2 ਕੁੰਡੇ ਆਪਾਂ ਬਣਾਵਾਂਗੇ ਜੀ ਉਲਟੇ। ਹੁਣ ਜਿਹੜੇ ਆਪਣੇ ਸਿੱਧੇ ਕੁੰਡੇ ਆ, ਇਹਨਾਂ 'ਤੇ ਡਿਜ਼ਾਈਨ ਫਿਰ ਬਣੂਗਾ ਜੀ। ਇੱਥੋਂ ਆਪਾਂ ਆਹ ਗਿਣ ਲੈਣੇ 1 2 3, ਇੱਥੋਂ ਦੀ ਸਿਲਾਈ ਕੱਢਣੀ ਆਪਾਂ। 3 ਧਾਗੇ ਜਿਹੜੇ ਆਪਾਂ ਉਹਨਾਂ ਦੇ ਨੀਚੇ ਤੋਂ, ਆਹ ਦੇਖੋ ਜੀ, ਕੁੰਡਾ ਬਣਾ ਲੈਣਾ ਇੱਕ, ਦੋਨੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਫਿਰ ਤੋਂ ਆਪਾਂ ਸਿਲਾਈ ਇੱਥੇ ਪਾਵਾਂਗੇ, ਇੱਕ ਕੁੰਡਾ ਆਪਾਂ ਹੋਰ ਬਣਾ ਲਾਂਗੇ ਜਿਵੇਂ ਆਪਾਂ ਪਹਿਲਾਂ ਬਣਾਇਆ ਸੀ। 2 ਕੁੰਡੇ ਉਲਟੇ, 1 2 3। ਹਲੋ ਜੀ, ਆਪਾਂ 2 ਡਿਜ਼ਾਈਨ ਬਣਾਏ ਆ। ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਡਿਜ਼ਾਈਨ ਜੀ। ਅਤੇ ਕਿਸੇ ਰੰਗ 'ਚ ਪਾਓ ਤਾਂ ਦੇਖੋ ਜੀ ਬਹੁਤ ਸੋਹਣਾ ਬਣਿਆ ਹੋਇਆ। ਹਲਕਾ ਹਲਕਾ ਨਾਲੇ 6-6 ਸਲਾਈਆਂ ਪੈਂਦੀਆਂ ਜੀ, ਆਪਾਂ 6-6 ਸਲਾਈਆਂ ਪਾਈਆਂ ਅਤੇ ਡਿਜ਼ਾਈਨ ਆਪਣਾ ਇਸ ਤਰ੍ਹਾਂ ਬਣਦਾ ਜਾਂਦਾ ਜੀ। ਦੇਖੋ ਜੀ ਬਹੁਤ ਪਿਆਰਾ ਲੱਗਦਾ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਅਤੇ ਲਾਈਕ ਵੀ ਵੱਧ ਤੋਂ ਵੱਧ ਲਾਈਕ ਕਰ ਦਿਓ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਪੂਰੀ ਵੀਡੀਓ ਦੇਖਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ।